ਗੁਰਦਰਾ ਸਾਹਿਬ ਵਿੱਚ ਰਾਖੀ ਕਰਨੀ ਜਿਹੜੇ ਅਸੀਂ ਰਾਹੀ ਦੇ ਬਾਰ-ਬਾਰ ਇਹਦਾ ਤਕਰੀਦੀਆਂ ਨੇ ਕਿ ਤੁਸੀਂ ਗੁਰਦਰਾ ਸਾਹਿਬ ਵਿੱਚ ਆਪਣਾ ਕੋਈ ਨਾ ਕੋਈ ਆਦਮੀ ਰੱਖਿਆ ਕਰੋ ਕਿ ਜਦੋਂ ਮੈਂ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਵੇਖਿਆ ਉਹਦੇ ਵਿੱਚ ਜੋ ਐਲਸੀਡੀ ਆ ਉਹਦਾ ਕੰਟਰੋਲਰ ਜਿਹੜਾ ਉਹ ਵੀ ਗਿਆ ਹੋਇਆ ਕਿਉਂਕਿ ਇਹਨਾਂ ਕਈ ਘਟਨਾਵਾਂ ਵੀ ਅਧਬੀ ਦੀਆਂ ਵਾਪਰੀਆਂ ਕੋਈ ਹੋਰ ਵੀ ਵਰਤ ਸਕਦੀਆਂ ਨੇ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਅੱਜ ਹੇਠਾਂ ਨੇ ਹਾਜ਼ਰ ਸੀ ਤੇ ਸਰਪੰਚ ਪਿੰਡ ਦਾ ਵੱਡਾ ਤਸਵੀਰ ਸਿੰਘ ਨੇ ਫੋਨ ਕੀਤਾ ਕਿ ਆਪਣੇ ਗੁਰਦੁਆਰਾ ਸਾਹਿਬ ਨਹਿਰਵਾਲਾ ਜਾਂ ਬਾਬਾ ਹਜ਼ਾਰ ਅਸਰ ਕੁਮਾਰ ਦੇ ਨਾਂ ਦੇ ਗੁਰਦੁਆਰਾ ਸਾਹਿਬ ਉੱਥੇ ਰਾਤ ਚੋਰੀ ਹੋ ਗਈ ਹੈ ਤੇ ਇਹਨਾਂ ਦਿਨ ਆਣ ਕੇ ਵੇਖਿਆ ਹੈ ਉਹਨਾਂ ਇਤਲਾਹ ਤੇ ਇੱਥੇ ਆਏ ਆ ਤੇ ਪਤਾ ਕਰਕੇ ਵੇਖਿਆ ਇੱਥੇ ਤੇ ਇੱਥੇ ਇੱਕ ਅਬਨੇਟਰ ਸਮੇਤ ਅਬਨੇਟਰਾਂ ਦਾ ਬੈਟਰਾ ਅਤੇ ਹੋਰ ਸਮਾਨ ਕਾਫੀ ਗੋਲਪ ਤੋੜੀ ਗਈ ਆ ਐਲ ਸੀ ਡੀ ਲੱਗੀ ਆ ਤੇ ਹੁਣ ਇਹਦੀ ਗਲੀ ਤਫਤੀਸ਼ ਕਰਾਂਗੇ ਪਤਾ ਅਣਪਛਾਤੇ ਆਦਮੀ ਆ ਤੇ ਤਫਤੀਸ਼ ਕਰਨ ਦੀ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਤੇ ਸਰ ਜਿਹੜੀਆਂ ਨਿਤਜਨ ਦੇ ਰੋਜ਼ ਚੋਰੀ ਦੇ ਘਟਨਾਵਾਂ ਵਾਪਰੀਆਂ ਨੇ ਸਰ ਕਿਤੇ ਨਾ ਕਿਤੇ ਪੁਲਿਸ ਨੂੰ ਸਹਿਯੋਗ ਕੀ ਕਰਨ ਲੱਗ ਪਏ ਕੀ ਇਹਦੇ ਪੁਲਸਤੇ ਕੋਈ ਤੇ ਕਾਰ ਨਹੀਂ ਕਰਕੇ ਆ ਕਿ ਗੁਰਦਰਾ ਸਾਹਿਬ ਵਿੱਚ ਰਾਖੀ ਕਰਨੀ ਜੇ ਅਸੀਂ ਰਾਖੀ ਦੇ ਬਾਰ-ਬਾਰ ਇਹ ਤਕਰੀਦੀਆਂ ਨੇ ਕਿ ਤੁਸੀਂ ਗੁਰਦਰਾ ਸਾਹਿਬ ਵਿੱਚ ਆਪਣਾ ਕੋਈ ਨਾ ਕੋਈ ਆਦਮੀ ਰੱਖਿਆ ਕਰੋ ਕਿਉਂਕਿ ਇਹਨਾਂ ਕਈ ਘਟਨਾਵਾਂ ਵੀ ਅਦਵੀਦੀਆਂ ਆਪਣੀਆਂ ਕੋਈ ਹੋਰ ਵੀ ਵਾਪਰ ਸਕਦੀਆਂ ਨੇ ਇਹ ਕਰਕੇ ਆ ਵੀ ਹੁਣ ਸਾਰੀ ਫੋਰਸ ਜਿਹੜੀ ਆ ਡਿਊਟੀ ਦੇ ਕੰਮ ਚਾਹ ਕਾਫੀ ਆ ਫੋਰਸ ਘਟੋਨ ਕਰਕੇ ਸਾਰੀ ਰਾਤ ਚ ਗਸ਼ਤਰੀ ਹੋ ਸਕਦੀ ਸਰ ਕੀ ਕਾਰਵਾਈ ਹਮਿਲ ਜੀ ਲੰਦੀ ਜਾਏਗੀ ਕਾਰਵਾਈ ਚ ਹੁਣ ਜੋ ਵਿਆਲ ਹੋਣਗੇ ਤੇ ਆਪਾਂ ਬਿਆਨ ਦੇ ਆਧਾਰ ਤੇ ਅਗਲੇ ਸ਼ਾਨ ਬਣ ਕੇ ਕਰਕੇ ਕਿਆ ਗਾਰੀ ਹਮਿਲ ਜੀ ਲੰਦੀ ਜਾਏਗੀ ਮੇਰਾ ਨਾਮ ਬਲਵੰਤ ਸਿੰਘ ਹੈ ਜੀ ਮੈਂ ਕੋਈ 4:30 ਵਜੇ ਦਾ ਗੁਰਦੁਆਰੇ ਹਾਜ਼ਰ ਹੋਇਆ ਤੇ ਜੋ ਆਣ ਕੇ ਵੇਖਿਆ ਵਾ ਤੇ ਅੰਦਰ ਗੋਲਕ ਟੁੱਟੀ ਹੋਈ ਆ ਉਹਦੇ ਵਿੱਚ ਕੋਈ 4-5000 ਰੁਪਿਆ ਮਰਬਾਕ ਚੋਰੀ ਹੋਇਆ ਤੇ ਮੈਂ ਕਿ ਮੈਂ ਸੈਟ ਵੇਖਿਆ ਵਾ ਸੈਟੂ ਇਹ ਗਿਆ ਵਾ ਫਿਰ ਇੱਕ ਫਿਰ ਦੋ ਮੈਗ ਜਿਹੜੇ ਉਹ ਚੋਰੀ ਹੋਇਆ ਤੇ ਮੈਂ ਜਦੋਂ ਉੱਤੇ ਚੜ ਕੇ ਵੇਖਿਆ ਇਨਵਰਟਰ ਤੇ ਬੈਟਰੀ ਜਿਹੜਾ ਉਹ ਵੀ ਮਰਬਾਕ ਗਿਆ ਵਾ ਤੇ ਇਨਵਰਟਰ ਜਿਹੜਾ ਵਾ ਬੈਟਰੀ ਜਿਹੜਾ ਉਹ ਪੌੜੇ ਥਾੜੀ ਕਿ ਥੱਲੇ ਨਾਲ ਡਗਿਆ ਵਾ ਤੇ ਜਦੋਂ ਮੈਂ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਵੇਖਿਆ ਉਹਦੇ ਵਿੱਚ ਜੋ ਐਲਸੀਡੀ ਆ ਉਹਦਾ ਕੰਟਰੋਲਰ ਜਿਹੜਾ ਉਹ ਵੀ ਗਿਆ ਵਾ ਪਰਸਾ ਮਰਬਾਗ ਮੋਕੇ ਤੇ ਹਾਜ਼ਰ ਹੋਈਏ ਹੁਣ ਕਹਿੰਦੇ ਕਾ ਅਸੀਂ ਕਾਰਵਾਰੀ ਕਰਾਂਗੇ ਇਸ ਤੋਂ ਪਹਿਲਾਂ ਵੀ ਚੋਰੀ ਹੋਦੀ ਹੈ ਤਾਂ ਕੋਈ ਲੱਭੇ ਅਜੇ ਤੱਕ ਉਹਦਾ ਕੋਈ ਹੋ ਸਕਣੀ ਪਤਾ ਲਗਾ ਕਿੰਨੇ ਸਾਲਾਂ ਤੋਂ ਤੁਸੀਂ ਜਿਹੜੇ ਸਾਡੇ ਗ੍ਰੰਟੀ ਦੇ ਬਾਰੇ ਮੈਨੂੰ 15 ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦੇ ਨੂੰ ਕੀ ਮੈਂ ਕਰਦੇ ਹੁਣ ਆਏ ਤੁਹਾਨੂੰ ਇਨਸਾਬ ਦਵਾਇਆ ਜਾਵੇ ਨਾ ਜਸਵਿੰਦਰ ਸਿੰਘ ਜੀ ਬਾਅਦ ਰਾਤ ਕੋਈ ਚੋਰੀ ਹੋਈ ਹੈ ਇੱਥੇ ਬਾਬਾ ਜੀ ਆਏ ਸਾਢੇ 4:00 ਸਵਾ 4:00 ਵਜੇ ਤੇ ਉਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਘਰ ਹੋਈ ਆ ਤਾਲੇ ਟੁੱਟੇ ਆ ਹੁੰਦਿਆਂ ਨੂੰ ਗੋਲਕ ਪੁੱਟੀ ਲੈ ਗਏ ਆ ਐਨਵੇਟਰ ਲੱਗੇ ਆ ਬੈਟਰਸ ਸਮੇਤ ਸੈੱਟ ਲੱਗੇ ਆ ਬੀਵੀਆਰ ਲੱਗੇ ਆ ਕੈਮਰੇ ਲੱਗੇ ਆ ਸਿਟੀ ਲੱਗੇ ਆ ਤੇ ਸਾਡੀ ਪ੍ਰਸ਼ਾਸਨਾਂ ਕੀ ਬੇਨਤੀ ਆ ਵੀ ਇਹਨਾਂ ਦੇ ਬੰਦੀ ਕਾਰਵਾਈ ਜੜੀ ਉਹ ਕਰਨੀ ਚਾਹੀਦੀ ਆ ਜੀ ਵੇਖੋ ਜੀ ਨਸ਼ਾ ਬਹੁਤ ਜਿਆਦਾ ਵੱਧ ਗਿਆ ਵਾ ਸਰਕਾਰ ਨੂੰ ਨਸ਼ੇ ਦੇ ਠੱਲ ਪਾਉਣੀ ਚਾਹੀਦੀ ਏ ਨਸ਼ੇ ਦੇ ਕਾਰਨ ਸਭ ਕੁਝ ਹੋ ਗਿਆ ਵਾ ਅੱਗੇ ਤੇ ਘਰਾਂ ਦੇ ਉਤੇ ਹੁਣ ਗੁਰੂ ਘਰ ਨੂੰ ਨਹੀਂ ਬਖਸ਼ਦੇ ਜੀ ਤੇ ਸਰਪ ਬੇਦਬਗੀ ਘਟਣਾ ਹੁੰਦਾ ਨਹੀਂ ਬੱਸ ਨਹੀਂ ਇਹੋ ਜੀ ਕੋਈ ਨਹੀਂ ਘਟਣਾ ਬੇਦਬਗੀ ਦੀ ਘਟਾ ਦਾ ਬਚਾਅ ਵਾ ਬਸ ਚੋਰਾਗਰੀ ਕੀਤੀ ਇਹਨਾਂ ਜੋ ਜੀ ਸਬਾਨ ਖੜਿਆ ਚੋਰ ਕੋਚੋ ਡੀਵੀਆਰ ਲੱਗੇ ਜੀ ਨਾਲ ਹੀ ਲਾ ਕੇ ਹੈ ਤੇ ਸਭ ਕੁਝ ਉਹਦੇ ਵਿੱਚ ਰਿਕਾਰਡਿੰਗ ਪਰ ਉਹ ਨਾਲ ਲੈ ਗਿਆ